ਦਾਸ ਰਾਜਦੀਪ ਸਿੰਘ ਰਾਜੂ, ਫੜੀ ਯੂਨੀਅਨ ਸਬਜ਼ੀ ਮੰਡੀ ਬਠਿੰਡਾ ਦਾ ਮੁੱਖ ਸੇਵਾਦਾਰ ਹੈ ਜੀ। ਮਾਮਲਾ ਜਨਾਬ ਇੱਥੇ ਹੈ ਵੀ ਇੱਥੇ ਜੋ ਫੜੀ ਲੱਗਦੀ ਹੈ, ਉਹ 6 ਬਾਏ 6 ਦੀ ਹੈ, 6 ਬਾਏ 8 ਦੀ ਹੈ ਔਰ ਇੱਥੇ ਜੋ ਵੀ ਬੰਦਾ ਕੰਮ ਕਰਦਾ ਹੈ, ਉਹ ਮਸਾਂ ਹੀ ਸਵੇਰ ਤੋਂ ਲੈ ਕੇ ਸ਼ਾਮ ਤੱਕ 200 ਜਾਂ 250 ਰੁਪਇਆ ਕਮਾਉਂਦਾ ਹੈ, ਜਿਹਦਾ ਉਸ ਬੰਦੇ ਦਾ ਗੁਜ਼ਾਰਾ ਬੜੀ ਮੁਸ਼ਕਲ ਨਾਲ ਹੋ ਰਿਹਾ ਹੈ। ਸੋ ਕਈ ਪਿਛਲੀ ਵਾਰ ਵੀ ਇੱਥੇ ਜਿਹੜਾ ਪੈਸਾ ਵਸੂਲਿਆ ਜਾਂਦਾ ਸੀ 100 ਰੁਪਇਆ ਪ੍ਰਤੀ ਅੱਡਾ, ਉਹ ਮਾਰਕੀਟ ਕਮੇਟੀ ਦੁਆਰਾ ਵਸੂਲਿਆ ਜਾਂਦਾ ਸੀ। ਤੋਂ ਪਿਛਲੇ ਮਹੀਨੇ ਇਹ ਮਾਰਕੀਟ ਕਮੇਟੀ ਨੇ ਇਹ ਮੰਡੀ ਨੂੰ ਠੇਕੇ ਤੇ ਦੇ ਦਿੱਤਾ। ਸੋ ਅੱਜ ਠੇਕੇਦਾਰ ਪੈਸੇ ਲੈਣ ਵਾਸਤੇ ਆਪਣੇ ਇੱਥੇ ਆਉਂਦੇ ਆ, ਜੋ ਕਿਸੇ ਅੱਡੇ ਦੀ ਪਰਚੀ 100 ਦੀ ਜੋ ਉਹਨਾਂ ਨੂੰ ਕਮੇਟੀ ਦੁਆਰਾ ਅਲਾਉਡ ਹੋਈ ਹੈ, ਪਰ ਉਸ ਨੂੰ ਛੱਡ ਕੇ 150 ਦੀ ਜਾਂ 200 ਦੀ ਡਿਮਾਂਡ ਕਰ ਰਿਹਾ। ਇਸੇ ਕਰਕੇ ਸਾਡੀ ਪੂਰਾ ਰੋਸ ਹੈ ਵੀ ਠੇਕੇਦਾਰ ਅਗਰ ਅਸੀਂ ਪੈਸੇ ਨਹੀਂ ਦਿੰਦੇ ਤਾਂ ਉਹ ਧਮਕਾਉਂਦੇ ਆ, ਅੱਡੇ ਖੋਹਣ ਦੀ ਗੱਲ ਕਰਦੇ ਆ, ਮਾਰਨ ਦੀ ਗੱਲ ਕਰਦੇ ਆ। ਸੋ ਮੈਂ ਮੇਰੇ ਭਰਾ ਮੀਡੀਆ ਦੁਆਰਾ ਮੈਂ ਬੇਨਤੀ ਕਰਨਾ ਚਾਹੁੰਦਾ ਪ੍ਰਸ਼ਾਸਨ ਨੂੰ, ਮਾਰਕੀਟ ਕਮੇਟੀ ਨੂੰ ਵੀ ਇਹ ਗੁੰਡਾਗਰਦੀ ਨੂੰ ਬੰਦ ਕੀਤਾ ਜਾਵੇ। ਸੋ ਮੈਂ ਪਹਿਲਾਂ ਇੱਥੇ ਸਾਡੇ ਮੰਤਰੀ ਸਾਹਿਬ ਖੁੱਡੀਆਂ ਸਾਹਿਬ ਜੀ ਆਏ ਸੀ, ਮੈਂ ਉਹਨਾਂ ਨੂੰ ਵੀ ਬੇਨਤੀ ਕੀਤੀ ਹੈ ਵੀ ਆਹ ਠੇਕਾ ਬੰਦ ਕੀਤਾ ਜਾਵੇ। ਸੋ ਮੈਨੂੰ ਉਹਨਾਂ ਨੇ ਆਸ਼ਵਾਸਨ ਦਿੱਤਾ ਹੈ ਵੀ ਇਹ ਠੇਕਾ ਬਹੁਤ ਜਲਦ ਅਸੀਂ ਬੰਦ ਕਰ ਦਿਆਂਗੇ। ਸੋ ਮੈਂ ਅੱਜ ਮੇਰੇ ਭਰਾਵਾਂ ਦੇ ਨਾਲ, ਸਾਰਿਆਂ ਦੇ ਨਾਲ ਹੱਥ ਜੋੜ ਕੇ ਮੀਡੀਆ ਦਾ ਬੜਾ ਧੰਨਵਾਦ ਕਰਦਾ ਕਿ ਉਹ ਸਾਡੀ ਗੱਲ ਜ਼ਰੂਰ ਉੱਪਰ ਤੱਕ ਪਹੁੰਚਾਉਣ।
ਅਰਜਨ ਸਿੰਘ ਹੋਲੂ ਹੈ ਜੀ, ਮੈਂ ਇੱਥੇ ਫੜੀ ਲਾਉਣ ਦਾ ਕੰਮ ਕਰਦਾ ਜੀ। ਤੇ ਇੱਥੇ ਜਿਹੜਾ ਨਵਾਂ ਠੇਕਾ ਹੋਇਆ ਹੈ, ਉਹ ਠੇਕੇਦਾਰ ਆਪਦੇ ਗੁੰਡੇ ਭੇਜ ਕੇ, ਕਰਿੰਦੇ ਭੇਜ ਕੇ ਜੀ ਇੱਥੇ ਡਬਲ ਪਰਚੀਆਂ ਕੱਟਣ ਦੀ ਕੋਸ਼ਿਸ਼ ਕਰਦੇ ਨੇ। ਇੱਥੇ ਇਹ 248 ਅੱਡਾ ਹੈਗਾ ਜੀ, ਜਿਹਦੇ ਵਿੱਚ ਜਿਹੜਾ ਠੇਕਾ ਹੋਇਆ 150 ਅੱਡੇ ਦਾ ਹੋਇਆ ਜੀ, ਪਰ ਇਹ 248 ਦੇ ਅੱਡੇ ਨੂੰ 300 ਅੱਡਾ ਬਣਾਉਣਾ ਚਾਹੁੰਦੇ ਜੀ, ਅੱਡਾ ਨੂੰ ਹੋਰ ਛੋਟਾ ਕਰਨਾ ਚਾਹੁੰਦੇ ਆ। ਕਹਿੰਦੇ ਅਸੀਂ ਬਾਹਰੋਂ ਬੰਦੇ ਲਿਆਵਾਂਗੇ, ਇੱਥੇ ਬਿਠਾਵਾਂਗੇ ਲਿਆ ਕੇ ਹੋਰ, ਤੇ ਤੁਹਾਡੇ ਤੋਂ ਡਬਲ ਪਰਚੀ ਕੱਟਾਂਗੇ। ਅਸੀਂ ਕਹਿੰਦੇ ਜਿਹੜੀ ਸਰਕਾਰੀ ਪਰਚੀ ਸੀ ਉਹ ਕੱਟੀ ਜਾਓ ਤੁਸੀਂ, ਸਾਨੂੰ ਕੋਈ ਇਤਰਾਜ਼ ਨਹੀਂਗਾ। ਇੱਕ ਜਿਹੜਾ ਇਹਨਾਂ ਦਾ ਠੇਕਾ ਹੋਇਆ ਹੈ, ਉਹਨਾਂ ਦੀ ਰੇਟ ਲਿਸਟ ਲੱਗੀ ਹੋਣੀ ਚਾਹੀਦੀ ਹੈ। ਜਿਵੇਂ ਆਪਾਂ ਦੇਖਦੇ ਹਾਂ ਮਾਰਕੀਟ ਕਮੇਟੀ ਵੱਲੋਂ ਜਿਵੇਂ ਬਾ ਹੁਕਮ ਲਿਖਿਆ ਹੁੰਦਾ ਹੈ ਸੈਕਟਰੀ ਵੱਲੋਂ ਵੀ ਇੰਨੀ ਇਸ ਚੀਜ਼ ਦੀ ਇੰਨੀ ਪਰਚੀ, ਇਸ ਚੀਜ਼ ਦੀ ਇੰਨੀ ਪਰਚੀ, ਹਰ ਇੱਕ ਚੀਜ਼ ਦਾ ਰੇਟ ਉਸ ਤੇ ਲਿਖਿਆ ਨਿਰਧਾਰਿਤ ਕੀਤਾ ਹੋਵੇ। ਇਹ ਨਾ ਹੋਵੇ ਠੇਕੇਦਾਰ ਆਪਣੀ ਮਨਮਰਜ਼ੀ ਕਰੇ, ਕਿਉਂਕਿ ਇਹ ਠੇਕੇਦਾਰ ਜਿਹੜੇ ਹੈਗੇ ਨੇ ਕਈ ਤਰ੍ਹਾਂ ਦੇ ਇਹਨਾਂ ਦੇ ਵਿੱਚ ਗੁੰਡੇ ਅਨਸਰ ਵੀ ਹੈਗੇ ਨੇ ਜਿਹੜੇ ਆਪਸ 'ਚ ਮਿਲੇ ਹੋਏ ਨੇ। ਤੇ ਇਹ ਕਰਦੇ ਰੋਜ਼ ਆ ਕੇ ਧਮਕਾਉਂਦੇ ਆ। ਪਰਸੋਂ ਮੈਨੂੰ ਵੀ ਧਮਕਾ ਕੇ ਗਏ ਸੀ, ਇੱਥੇ ਇਹਨਾਂ ਦੇ ਕਰਿੰਦੇ ਆਏ ਸੀਗੇ, ਮੇਰੇ ਨਾਲ ਵੀ ਪੁੱਠਾ ਸਿੱਧਾ ਬੋਲ ਕੇ ਗਏ ਸੀ। ਕਹਿੰਦੇ ਤੇਰਾ ਅਸੀਂ ਅੱਡਾ ਕੈਂਸਲ ਕਰਾ ਦਾਂਗੇ, ਤੇਰੇ ਅੱਡੇ ਤੇ ਕਬਜ਼ਾ ਕਰ ਲਾਂਗੇ, ਹੋਰ ਬੰਦੇ ਅਸੀਂ ਬਿਠਾ ਦਾਂਗੇ। ਇਸ ਗੱਲ ਦੀ ਅਸੀਂ ਸਹੁੰ ਖਾਣ ਨੂੰ ਤਿਆਰ ਆ।
ਦੇਖੋ, ਅਸੀਂ ਜਿਹੜੇ ਸਾਡੇ ਇੱਥੋਂ ਦੇ ਵਿਧਾਇਕ ਨੇ, ਬਹੁਤ ਚੰਗੇ ਇਨਸਾਨ ਨੇ, ਇਮਾਨਦਾਰ ਇਨਸਾਨ ਨੇ ਉਹ ਸਾਡੇ ਐਮਐਲਏ ਸਾਹਿਬ ਗਿੱਲ ਸਾਹਿਬ।
ਮੰਡੀ ਬੰਦ ਕਰਾਂਗੇ ਜੀ ਅਸੀਂ।
ਅਸੀਂ ਉਹਨਾਂ ਨੂੰ ਪਹਿਲਾਂ ਬੇਨਤੀ ਕਰਾਂਗੇ, ਸਾਨੂੰ ਪਤਾ ਸਾਡੀ ਬੇਨਤੀ ਉਹ ਸੁਣ ਲੈਣਗੇ। ਜੇ ਫਿਰ ਵੀ ਕਿਤੇ ਕੋਈ ਗੱਲ ਨਹੀਂ ਬਣਦੀ ਹੈ ਤਾਂ ਸਾਡੇ ਕੋਲੇ, ਜਨਤਾ ਕੋਲੇ ਇੱਕ ਹਥਿਆਰ ਹੁੰਦਾ, ਸੰਘਰਸ਼, ਹੜਤਾਲ। ਅਸੀਂ ਮੰਡੀ ਬੰਦ ਕਰਕੇ ਸਾਰੇ ਜਿੰਨੇ ਵੀ ਅਸੀਂ ਫੜੀ ਵਾਲੇ ਹੈਗੇ ਆ, ਮੰਡੀ ਵਾਲੇ ਆ, ਅਸੀਂ ਸੜਕਾਂ ਤੇ ਬੈਠਾਂਗੇ।
ਨਹੀਂ, ਫਿਰ ਤੁਸੀਂ ਇਕੱਠ ਕਰਕੇ ਰੋਸ ਪ੍ਰਦਰਸ਼ਨ ਕਰ ਰਹੇ ਹੋ, ਫਿਰ ਐਮਐਲਏ ਸਾਹਿਬ ਕੋਲੇ ਪਹਿਲਾਂ ਜਾਣਾ ਚਾਹੀਦਾ ਸੀ ਤੁਹਾਨੂੰ।
ਨਹੀਂ, ਐਮਐਲਏ ਸਾਹਿਬ ਸ਼ਾਇਦ ਇੱਥੇ ਹੈ ਨਹੀਂ ਸੀ, ਪਤਾ ਕੀਤਾ ਸੀਗਾ।
ਐਮਐਲਏ ਸਾਹਿਬ ਨੂੰ ਮੰਗ ਪੱਤਰ
ਮੰਗ ਪੱਤਰ ਦੇਵਾਂਗੇ ਅਸੀਂ, ਅਸੀਂ ਗੱਲ ਤੇ ਖੁੱਡੀਆਂ ਸਾਹਿਬ ਨੂੰ ਵੀ ਦਿੱਤਾ ਅਸੀਂ। ਅਸੀਂ ਫੇਰ ਜਾਵਾਂਗੇ, ਸਾਡੇ ਆਪਣੇ ਐਮਐਲਏ ਸਾਹਿਬ ਹੈ, ਸਾਡੇ ਬਠਿੰਡੇ ਦੇ ਮਾਈ ਬਾਪ ਨੇ।
ਮੰਗ ਪੱਤਰ ਦਿੱਤਾ, ਫਿਰ ਇਕੱਠ ਕਰਨ ਦਾ ਕੀ ਮਤਲਬ ਰਹਿ ਗਿਆ ਤੁਹਾਡਾ?
ਨਹੀਂ, ਉਹ
ਮੰਗ ਪੱਤਰ 5-4 ਦਿਨ ਹੀ ਹੋਏ ਨੇ।
ਹਜੇ
ਨਹੀਂ, ਧੱਕਾ ਕਰੀ ਜਾਂਦੇ ਹੁਣ ਜ਼ਿਆਦਾ ਜੀ।
ਹੁਣ ਉਹ ਖੁੱਡੀਆਂ ਸਾਹਿਬ ਥੋੜੇ ਬਿਜੀ ਸੀਗੇ, ਬਿਜੀ ਕਰਕੇ ਸ਼ਾਇਦ ਗੱਲ ਨਹੀਂ ਹੋ ਸਕੀ ਹੈ, ਪਰ ਲੇਕਿਨ ਅੱਜ ਉਹਨਾਂ ਨੇ ਗੁੰਡਾਗਰਦੀ ਸ਼ੁਰੂ ਕੀਤੀ। ਅਸੀਂ ਸਾਰੀ ਜਨਤਾ ਜਿਹੜੀ ਜਨਾਰਦਨ ਹੈ, ਉਹ ਇਕੱਠੀ ਹੋ ਗਈ ਹੈ। ਜਨਤਾ ਦੇ ਮੂਹਰੇ ਕਿਸੇ ਦੀ ਗੁੰਡਾਗਰਦੀ ਨਹੀਂ ਚੱਲੇਗੀ।
ਜੇ ਲੀਡਰਾਂ ਦੀ ਵੀ ਗੱਲ ਨਾ ਮੰਨੀ ਗਈ ਜਾਂ ਤੁਹਾਡੀ ਲੀਡਰਾਂ ਨੇ ਨਾ ਸੁਣੀ, ਅਗਲਾ ਸੰਘਰਸ਼?
ਨਹੀਂ, ਲੀਡਰ ਦੇਖੋ, ਪਹਿਲੀ ਗੱਲ ਤਾਂ ਲੀਡਰ ਸਾਡੇ ਨੇ ਮਾੜੇ ਨਹੀਂ ਹੈ। ਆਮ ਆਦਮੀ ਪਾਰਟੀ ਦੇ ਭਗਵੰਤ ਮਾਨ ਜੀ ਸਾਡੇ ਮਾੜੇ ਨਹੀਂ ਹੈ, ਲੋਕਾਂ ਦੀ ਗੱਲ ਸੁਣਦੇ ਹੈ। ਜੇ ਨਹੀਂ ਵੀ ਸੁਣੀ ਗਈ, ਬਸ ਕਿਸੇ ਗੱਲ ਤਾਂ ਨਹੀਂ ਹੈ, ਪਰ ਸਾਡਾ ਇੱਕੋ ਹਥਿਆਰ ਹੈ ਫਿਰ ਹੜਤਾਲ। ਅਸੀਂ ਹੜਤਾਲ ਕਰਾਂਗੇ, ਮੰਡੀ ਬੰਦ ਕਰਾਂਗੇ ਅਸੀਂ।
ਮੇਰਾ ਨਾਮ ਆਸ਼ਾ ਰਾਣੀ ਹੈ ਜੀ। ਪਿਛਲੀ ਸਰਕਾਰ ਕਾਂਗਰਸ ਸਰਕਾਰ ਵੇਲੇ ਕੈਪਟਨ ਸਾਹਿਬ ਨੇ ਕਿਰਾਇਆ ਬਿਲਕੁਲ ਮਾਫ ਕਰਤਾ ਸੀ, ਪਰਚੀ ਖਤਮ ਕਰਤੀ ਸੀ। ਇਸ ਸਰਕਾਰ ਨੇ, ਆਪ ਸਰਕਾਰ ਨੇ ਆ ਕੇ ਪੂਰੀ ਪਰਚੀ ਪੂਰੀ ਲੈਣੀ ਸ਼ੁਰੂ ਕਰਤੀ। ਉਸ ਤੋਂ ਬਾਅਦ ਹੁਣ ਠੇਕੇ ਤੇ ਦੇਤਾ ਜੀ ਇਹਨਾਂ ਨੇ। ਠੇਕੇ ਵਾਲੇ ਸਾਨੂੰ ਬਹੁਤ ਤੰਗ ਕਰ ਰਹੇ ਆ। ਇੱਕ ਬਾਹਰ ਅੱਡੇ ਵਧਾਈ ਦੇ ਸਾਡੇ ਤੋਂ 100-100 ਰੁਪਇਆ ਹੋਰ ਮੰਗ ਰਹੇ ਆ। ਪਾਰਕਿੰਗ ਦਾ ਵੀ ਲੈ ਰਹੇ ਆ ਜੀ ਬਾਹਰ ਸੜਕ ਤੇ। ਪਾਰਕਿੰਗ ਦਾ ਕੋਈ ਹੱਕ ਨਹੀਂ ਬਣਦਾ ਜੀ।
ਇੱਕ ਅੱਡੇ ਵੀ ਲਵਾਏ ਜਾ ਰਹੇ ਆ ਬਾਹਰ ਵੀ ਤੁਹਾਡੇ ਜਿਹੜਾ।
ਹਾਂਜੀ, ਕਹਿੰਦੇ ਜੇ ਤੁਸੀਂ ਵੀ ਨਾ ਕਰੋਗੇ ਤੇ ਅੰਦਰ ਕਰੋਗੇ, ਉਸ ਤੋਂ ਬਾਅਦ ਅਸੀਂ ਬਾਹਰ ਅੱਡੇ ਲਵਾਵਾਂਗੇ। ਮੈਂ ਕਿਹਾ ਅਸੀਂ ਅੱਡੇ ਤੇ ਨਹੀਂ ਲਾਉਣ ਦਿੰਦੇ ਅੱਗੇ, ਆਪਣੇ ਅੱਗੇ।
ਅੱਡੇ ਲਾਏ ਜਾ ਰਹੇ ਉਹਨਾਂ ਬਾਰੇ ਕੀ ਕਹਿਣਾ?
ਹਾਂਜੀ।
ਪਾਰਕਿੰਗ 'ਚ ਅੱਡੇ ਲਵਾਏ ਜਾ ਰਹੇ ਆ।
ਬਾਹਰ ਪਾਰਕਿੰਗ 'ਚ ਲਾਏ, ਰੇਹੜੀਆਂ ਲਾ ਰੱਖੀਆਂ ਉਹਨਾਂ ਨੇ, ਉਹਨਾਂ ਦੇ 100-100 ਰੁਪਏ ਪਰਚੀ ਕੱਟਦੇ ਪਏ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਸਾਡਾ ਅੰਦਰ ਅੰਦਰ ਦਾ ਸੌਦਾ ਖਰਾਬ ਹੋ ਜਾਂਦਾ, ਸਾਰਾ ਸੜ ਜਾਂਦਾ ਮਾਲ ਜੀ। ਬਾਹਰ ਵਾਲੇ ਵੇਚ ਕੇ ਤੁਰ ਜਾਂਦੇ ਆ ਜੀ।